ਇਹ ਹੈ ਜੀ।
ਹਾਂ ਹਾਂ ਵੀਰੇ, ਪੱਕਾ।
ਆ ਜਾਂਦੀ ਆ।
ਇਹਨੂੰ ਹਾਂ ਹਾਂ, ਲਵਾਵਾਂਗੇ ਲਵਾਵਾਂਗੇ ਲਵਾਵਾਂਗੇ। ਮੈਨੂੰ ਲੱਗਦਾ ਟੈਕਸਟ ਮੈਸੇਜ ਪੱਕਾ ਹੁਣ ਦੁਬਾਰਾ ਭੇਜ ਦੇ।
ਇੱਕਦਮ ਗੱਡੀ ਕਿਵੇਂ ਮੁੜ ਜੂ ਉਸਤਾਦ?
ਇੰਡੀਕੇਟਰ ਲੱਗਿਆ ਹੋਣਾ ਉਹਨੇ। ਲਾਇਆ ਨਹੀਂ, ਕੈਮਰੇ ਨਿਕਲਣਗੇ।
ਉਹਦਾ ਕੈਮਰੇ ਨਿਕਲਣਗੇ ਸੱਚ।
ਤੁਸੀਂ ਇਹੀ ਕੰਮਾਂ ਤੇ ਰਹਿਣਾ, ਸਟੈਂਡ ਦੇ ਕੰਮਾਂ ਤੇ।
ਇੱਧਰ ਆਪਣਾ ਪੁਲ ਦੇ ਨੀਚੇ ਘਰ ਆਪਣਾ, ਇੱਥੋਂ ਮੈਂ ਗੱਡੀ ਮੋੜ ਕੇ ਉਧਰ ਆਪਣੀ ਸਾਈਡ ਤੇ ਚਲਾ ਗਿਆ। ਇਹ ਬੰਦੇ ਉਧਰੋਂ ਤੇਜ਼ ਆ ਰਹੇ ਸੀਗੇ ਬਹੁਤ ਜ਼ਿਆਦਾ, ਲੁਧਿਆਣਾ ਸਾਈਡ ਤੋਂ ਜੀ। ਇਹਨਾਂ ਨੇ ਆ ਕੇ ਉਹ ਸਾਈਡ ਤੋਂ ਕੱਚੇ ਤੋਂ ਗੱਡੀ ਚੱਕ ਕੇ ਮੇਰੀ ਇੱਧਰਲੇ ਪਾਸੇ ਮਾਰੀ ਜੀ। ਉਹ ਗੱਡੀ ਅਗਲੈਰਨ ਦੇ ਉੱਤੇ ਹਲੇ ਵੀ ਖੜੀ ਹੈ ਜੀ ਸਾਈਡ ਤੇ, ਰੌਂਗ ਸਾਈਡ। ਸੱਟ ਫੇਟ ਤੋਂ ਬਚਾਅ ਰਹਿ ਗਿਆ ਸਰ।
ਬਾਕੀ ਵੀਰੇ ਉਹਦਾ ਪੰਜਾਬ ਦਾ ਟੈਕਸ।
ਮੇਰਾ ਕੁਨਾਲ ਗੋਇਲ ਜੀ।
ਕਿਵੇਂ ਜੇ ਹੋਇਆ ਐਕਸੀਡੈਂਟ ਇਹ?
ਐਕਸੀਡੈਂਟ ਦਾ ਦੇਖੋ ਹੁਣ ਜੋ ਘੁੰਮੇ ਆ ਗੱਡੀ, ਪਤਾ ਨਹੀਂ ਲੱਗਿਆ, ਮੌਕੇ ਤੇ ਹੈ ਨਹੀਂ ਸੀਗੇ। ਸਭ ਤੋਂ ਵੱਡੀ ਮੇਨ ਗੱਲ ਹੈ ਇਹ ਪੋਲ ਨਾਲ ਲੱਗੇ ਹੋਣ ਕਰਕੇ ਜੀ। ਇੱਥੇ 2.5 ਮਹੀਨੇ ਹੋ ਗਏ ਐਕਸੀਡੈਂਟ ਹੋਏ ਨੂੰ, ਉਦੋਂ ਬਾਅਦ ਪੋਲ ਟੁੱਟ ਗਿਆ ਸੀ। PWD ਮਹਿਕਮੇ ਨੇ ਜਿਨ੍ਹਾਂ ਤੋਂ ਪੋਲ ਟੁੱਟਿਆ ਗਲ ਤੇ ਗੁੱਠਾ ਰੱਖ ਕੇ 16,000 ਰੁਪਇਆ ਲਿਆ ਤੇ 2.5 ਮਹੀਨੇ ਹੋ ਗਏ, ਹਾਲੇ ਤੱਕ ਪੋਲ ਨਹੀਂ ਲੱਗਿਆ, ਕੋਈ ਲਾਈਟ ਨਹੀਂ ਲੱਗੀ ਹੈਗੀ ਇੱਥੇ। ਤੇ ਰਾਤ ਫੇਰ ਐਕਸੀਡੈਂਟ ਹੋ ਗਿਆ, ਪਰਸੋਂ ਰਾਤ ਫੇਰ ਐਕਸੀਡੈਂਟ ਹੋ ਗਿਆ ਤੇ ਅੱਜ ਫੇਰ ਤੁਹਾਡੇ ਸਾਹਮਣੇ ਕਿੱਡਾ ਵੱਡਾ ਹਾਦਸਾ ਵਾਪਰਿਆ। ਇਹ ਲਾਈਟ ਨਾ ਹੋਣ ਕਰਕੇ ਇਹ ਵੱਡਾ ਹਾਦਸਾ ਵਾਪਰਿਆ ਜੀ। ਕੁਝ ਵੀ ਨਹੀਂ ਲੱਗਿਆ ਹੋਇਆ, ਰਿਫਲੈਕਟਰ ਮੁਹੱਲੇ ਨਿਵਾਸੀਆਂ ਨੇ ਰਲ ਕੇ ਲਾਇਆ ਸੀ ਤੇ PWD ਮਹਿਕਮੇ ਨੇ ਇਹਨੂੰ ਪੱਟਿਆ ਜੀ, ਧੱਕੇ ਨਾਲ ਪੱਟਿਆ ਰਿਫਲੈਕਟਰ ਜੀ, ਵੀ ਕਿਉਂ ਲਾਇਆ ਮੁਹੱਲਾ ਨਿਵਾਸੀਆਂ ਨੇ। ਸਾਨੂੰ 2.5 ਮਹੀਨੇ ਹੋ ਗਏ ਮਿੰਨਤਾਂ ਕਰਦੇ ਨੂੰ, ਪੋਲ ਲਾ ਦਿਓ, ਪੋਲ ਲਾ ਦਿਓ, ਅੱਜ ਤੱਕ ਕੋਈ ਨਹੀਂ ਲੱਗਿਆ। ਸਾਨੂੰ ਮੌਕਾ ਦਿਖਾ ਸਕਦੇ ਆ, ਆ ਜਾਓ।
ਇਹ ਰਿਫਲੈਕਟ ਲਾਈਟ ਖੰਭਾ ਪੋਲ ਟੁੱਟਿਆ ਸੀ, 2.5 ਮਹੀਨੇ ਹੋ ਗਏ ਜੀ ਇਹਨੂੰ ਟੁੱਟੇ ਨੂੰ, ਹਾਲੇ ਤੱਕ PWD ਮਹਿਕਮੇ ਨੇ ਕੋਈ ਸੁਣਵਾਈ ਨਹੀਂ ਕੀਤੀ। ਜੀਤੋ ਇਹ ਐਕਸੀਡੈਂਟ ਹੋਇਆ ਸੀ, ਉਹਦੇ ਗਲ ਤੇ ਗੁੱਠਾ ਰੱਖ ਕੇ PWD ਮਹਿਕਮੇ ਨੇ 16,000 ਰੁਪਏ ਉਸੇ ਦਿਨ ਲਿਆ, ਨਹੀਂ ਉਹਨੂੰ ਪਰਚੇ ਦੀ ਧਮਕੀ ਦਿੱਤੀ ਜਾ ਰਹੀ ਸੀ, ਪਰ ਹਾਲੇ ਤੱਕ ਇਹ ਤੇ ਕੋਈ ਪੋਲ ਨਹੀਂ ਲੱਗਿਆ। 2.5 ਮਹੀਨੇ ਹੋ ਗਏ, ਕੋਈ ਸਰਕਾਰ ਦੇ ਕੋਈ ਕਮੇਟੀ ਦੇ ਕੰਨ ਤੇ ਜੂੰ ਨਹੀਂ ਸਰਕੀ ਹੈਗੀ ਤੇ ਨਾ ਸਰਕੇ। ਇਹ ਰਿਫਲੈਕਟਰ ਮੁਹੱਲੇ ਨਿਵਾਸੀਆਂ ਨੇ ਰਲ ਕੇ ਲਾਇਆ ਸੀ ਤੇ ਕਮੇਟੀ ਨੇ ਪੱਟਿਆ, PWD ਨੇ ਪੱਟਿਆ, ਇਹ ਰਿਫਲੈਕਟਰ ਪੱਟਦਾ ਜਾਣ ਕੇ ਵੀ ਇਹ ਲੋਕਾਂ ਨੇ ਕਿਉਂ ਲਾਇਆ।
ਐਕਸੀਡੈਂਟ ਦਾ ਕਾਰਨ ਇਹ ਮੰਨਦੇ ਹੋ?
ਜਿਹੜਾ ਹੁਣ ਇੱਥੇ ਮੇਨ ਐਕਸੀਡੈਂਟ ਹੋਇਆ, ਇਸ ਪੋਲ ਹੋਣ ਨਾ ਕਰਕੇ ਹੋਇਆ। ਰੋਜ਼ ਐਕਸੀਡੈਂਟ ਹੁੰਦੇ ਨੇ, ਕੱਲ ਵੀ ਐਕਸੀਡੈਂਟ ਹੋਇਆ, ਪਰਸੋਂ ਵੀ ਗਾਉਂ ਵਿੱਚ ਵੱਜੀ ਹੈ, ਗੱਡੀ ਸਾਰੀ ਖਤਮ ਹੋ ਗਈ ਸੀ। ਸਟਰੀਟ ਲਾਈਟਾਂ ਸਾਰੀਆਂ ਬੰਦ ਨੇ, ਤੁਹਾਡੇ ਸਾਹਮਣੇ ਨੇ, ਕੋਈ ਸਟਰੀਟ ਲਾਈਟ ਚੱਲਦੀ ਹੈ, ਕੋਈ ਨਹੀਂ ਚੱਲਦੀ ਹੈਗੀ। ਦੋ ਬੰਦ ਨੇ, ਦੋ ਚੱਲ ਰਹੀਆਂ ਨੇ ਜੀ। 2.5 ਮਹੀਨੇ ਹੋ ਗਏ ਇੱਥੇ ਸਟਰੀਟ ਲਾਈਟ ਟੁੱਟੀ ਹੋਈ ਨੂੰ ਜੀ।
ਨਗਰ ਕੌਂਸਲ ਦੇ ਪ੍ਰਧਾਨ ਬਾਰੇ ਵੀ।
ਸਾਰੇ ਜੋ ਐਕਸੀਡੈਂਟ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਤੇ ਸਿਟੀ ਧੂਰੀ ਮੁਨਸ਼ੀ ਦਾ ਮੈਨੂੰ ਫੋਨ ਆਇਆ ਵੀ ਉੱਥੇ ਇੱਕ ਐਕਸੀਡੈਂਟ ਹੋਇਆ, ਤਾਂ ਮੈਂ ਆਪਦੀ ਟੀਮ ਸਮੇਤ ਮੌਕੇ ਤੇ ਪਹੁੰਚਿਆ ਤੇ ਇੱਥੇ ਆ ਕੇ ਦੇਖਿਆ ਵੀ ਐਕਸੀਡੈਂਟ ਹੋਇਆ ਦੋ ਗੱਡੀਆਂ ਦਾ ਆਪਸ ਵਿੱਚ। ਇੱਕ ਗੱਡੀ ਲੋਡ ਹੈ, ਦੂਸਰੀ ਗੱਡੀ ਆਪਦੀ ਟਰਨ ਲੈ ਰਹੀ ਸੀ ਤੇ ਉਹਨਾਂ ਵਿੱਚੋਂ ਇੱਕ ਬੰਦੇ ਦੇ ਸੱਟ ਲੱਗੀ ਹੈ, ਉਹਨੂੰ ਅਸੀਂ ਸਿਵਲ ਹਸਪਤਾਲ ਧੂਰੀ ਦਾਖਲ ਕਰਾਇਆ ਤੇ ਹੁਣ ਜੋ ਅਗਲੀ ਕਾਰਵਾਈ ਹੋ ਅਮਲ ਵਿੱਚ ਲਿਆਂਦੀ ਜਾਊ ਤੇ ਥਾਣੇ ਇਤਲਾਹ ਦੇ ਦਿੱਤੀ ਗਈ ਹੈ।
ਗੱਡੀਆਂ ਕਿੱਧਰੋਂ ਕਿੱਧਰ ਆ ਰਹੀਆਂ?
ਗੱਡੀਆਂ ਰੋਡ ਤੋਂ ਕਲੀਅਰ, ਰੋਡ ਕਲੀਅਰ ਕਰਾਤਾ, ਸਾਈਡ ਤੇ ਕਰਾ ਕੇ ਤੇ ਅਗਲੀ ਕਾਰਵਾਈ ਜਾਰੀ ਹੈ।
ਕਿੱਧਰੋਂ ਕਿੱਧਰੋਂ ਆ ਰਹੀਆਂ ਸੀ ਗੱਡੀਆਂ?
ਇਹ ਇੱਕ ਗੱਡੀ ਤਾਂ ਆ ਰਹੀ ਸੀ ਜੀ ਆਪਣੇ ਲੁਧਿਆਣੇ ਵਾਲੇ ਕੰਨਿਓ ਜਿਹੜੀ ਲੋਡ ਹੈ, ਦੂਸਰੀ ਸੰਗਰੂਰ ਤੋਂ ਆਪਦੇ ਘਰ ਨੂੰ ਮੁੜ ਰਹੀ ਸੀ। ਹਾਂਜੀ, ਜੋ ਹਾਂ ਮੌਕੇ ਤੇ ਹੋਊ ਆਈਓ ਦੇਖ ਕੇ ਅਗਲੀ ਕਾਰਵਾਈ ਕੀਤੀ ਜਾਊ।
ਹੋਰ ਤਾਂ ਨਹੀਂ ਕਿਸੇ ਦੇ ਸੱਟ ਫੇਟ ਲੱਗੀ?
ਨਹੀਂ ਜੀ, ਇੱਕ ਬੰਦੇ ਦੇ ਜਿਹੜਾ ਇੰਜਰਡ ਆ ਉਹਨੂੰ ਅਸੀਂ ਦਾਖਲ ਕਰਾਇਆ ਜੀ।